ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈ, ਨਮੀ ਨੂੰ ਟਰਾਂਸਫਾਰਮਰ ਤੇਲ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਬਰੀਥਰ ਵਿੱਚ ਕਿਹੜੀ ਸਮੱਗਰੀ ਵਰਤੀ ਜਾਂਦੀ ਹੈ? ਆਪਸ਼ਨ ਏ ਹੈ ਸੋਡੀਅਮ ਕਲੋਰਾਈਡ, ਬੀ ਹੈ ਅਮੋਨੀਅਮ ਕਲੋਰਾਈਡ, ਸੀ ਹੈ ਸਿਲਿਕਾ ਜੈਲ ਔਰ ਡੀ ਹੈਗਾ ਚਾਰਕੋਲ ਅਤੇ ਲੂਣ ਦਾ ਮਿਸ਼ਰਣ। ਤਾਂ ਇੱਥੇ ਜਿਹੜਾ ਪਾਵਰ ਟਰਾਂਸਫਾਰਮਰ ਅਸੀਂ ਦੇਖਦੇ ਹਾਂ, ਇਹਦੇ ਪਾਰਟਸ ਦੇਖੋਗੇ ਤੁਸੀਂ ਤਾਂ ਇਸ ਦੇ ਲੈਫਟ ਸਾਈਡ ਤੇ ਬਰੀਥਰ ਨਜ਼ਰ ਆ ਰਿਹਾ। ਬਰੀਥ ਮੀਨਸ ਸਾਹ ਲੈਣਾ। ਤਾਂ ਜਦੋਂ ਟਰਾਂਸਫਾਰਮਰ ਉੱਪਰ ਲੋਡ ਵੱਧਦਾ ਹੈਗਾ ਤਾਂ ਕਰੰਟ ਵਧਣ ਦੇ ਨਾਲ, ਲੋਡ ਵਧਣ ਦੇ ਨਾਲ ਜਿਹੜਾ ਇਸ ਦੇ ਅੰਦਰ ਆਇਲ ਹੈਗਾ, ਤੇਲ ਹੈਗਾ, ਉਹ ਗਰਮ ਹੁੰਦਾ, ਉੱਪਰ ਨੂੰ ਉੱਠਦਾ। ਤਾਂ ਉਸ ਸਮੇਂ ਇੱਥੋਂ ਜਿਹੜੀ ਏਅਰ ਹੈਗੀ ਆ ਉਹ ਬਾਹਰ ਆਉਂਦੀ ਹੈ ਔਰ ਜਿਸ ਸਮੇਂ ਇਹ ਅੰਦਰਲਾ ਤੇਲ ਠੰਡਾ ਹੁੰਦਾ ਇਹ ਕੂਲਿੰਗ ਟਿਊਬ ਦੇ ਦੁਆਰਾ ਜਾਂ ਹੋਰ ਸਾਧਨ ਨੇ ਇਸ ਨੂੰ ਠੰਡਾ ਕਰਨ ਦੇ ਤੇਲ ਦੇ, ਤਾਂ ਉਸ ਸਮੇਂ ਜਦੋਂ ਤੇਲ ਨੀਚੇ ਬੈਠਦਾ ਤਾਂ ਬਾਹਰੋਂ ਹਵਾ ਇਹ ਅੰਦਰ ਨੂੰ ਬਰੀਥ ਕਰਦਾ, ਯਾਨੀ ਕਿ ਖਿੱਚਦਾ ਹੈਗਾ। ਤਾਂ ਇਸ ਦੇ ਵਿੱਚ ਜਿਹੜੀ ਨਮੀ ਨੂੰ ਰੋਕਣਾ ਕਿ ਅੰਦਰ ਨਮੀ ਨਾ ਜਾਵੇ, ਜਿਸ ਦੇ ਕਾਰਨ ਜਿਹੜਾ ਟਰਾਂਸਫਾਰਮਰ ਆਇਲ ਹੈ ਉਹ ਖਰਾਬ ਨਾ ਹੋਵੇ, ਤਾਂ ਇਸ ਦੇ ਵਿੱਚ ਕਿਹੜੀ ਸਮੱਗਰੀ ਵਰਤੀ ਜਾਂਦੀ ਹੈ ਇਸ ਬਰੀਥਰ ਦੇ ਵਿੱਚ? ਉਹ ਜਿਹੜੀ ਆਪਸ਼ਨ ਦਿੱਤੀਆਂ ਨੇ, ਸੀ ਹੈਗੀ ਆ ਸਿਲਿਕਾ ਜੈਲ। ਸਿਲਿਕਾ ਜੈਲ ਨੂੰ ਜੇ ਇੱਥੇ ਦਿਖਾਵਾਂ ਮੈਂ, ਤਾਂ ਅਸੀਂ ਆਮ ਜਦੋਂ ਕੋਈ ਇਲੈਕਟ੍ਰੋਨਿਕ ਜਾਂ ਇਲੈਕਟ੍ਰੀਕਲ ਅਪਲਾਇੰਸਿਸ ਖਰੀਦਦੇ ਹਾਂ ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਇੱਕ ਛੋਟੇ ਛੋਟੇ ਪੈਕਟ ਨਿਕਲਦੇ ਆ, ਇਹ ਸਿਲਿਕਾ ਜੈਲ ਲਿਖਿਆ ਹੋਇਆ। ਤਾਂ ਇਹ ਜਿਹੜਾ ਇਸ ਦਾ ਮੇਨ ਕੰਮ ਕੀ ਹੈ ਕਿ ਨਮੀ ਨੂੰ ਚੂਸਣਾ, ਜਿਹੜਾ ਡਰਾਈ ਏਅਰ ਰਵੇ। ਤਾਂ ਇਸ ਦੇ ਵਿੱਚ ਜਿਹੜੀ ਬਰੀਥਰ ਦੇ ਵਿੱਚ ਪਾਈ ਜਾਂਦੀ ਹੈ ਉਹ ਇਸ ਕਲਰ ਦੀ ਆ ਜਾਂਦੀ ਹੈ, ਜਿਹੜੀ ਸਟਾਰਟਿੰਗ ਦੇ ਵਿੱਚ ਜਿਹੜਾ ਹਲਕਾ ਬਲੂ ਕਲਰ ਹੁੰਦਾ ਸਿਲਿਕਾ ਜੈਲ ਦਾ, ਔਰ ਜਿਵੇਂ ਜਿਵੇਂ ਇਹ ਨਮੀ ਨੂੰ ਚੂਸਦਾ ਰਹਿੰਦਾ ਜਾਂ ਉਸਦੀ ਕਪੈਸਿਟੀ ਖਤਮ ਹੁੰਦੀ ਜਾਂਦੀ ਹੈ ਤਾਂ ਇਸ ਦਾ ਕਲਰ ਪਿੰਕ ਹੋ ਜਾਂਦਾ। ਉਸ ਸਮੇਂ ਇਸ ਜੈਲ ਨੂੰ, ਸਿਲਿਕਾ ਜੈਲ ਨੂੰ ਚੇਂਜ ਕਰਨਾ ਪੈਂਦਾ। ਤਾਂ ਇਹ ਇਸ ਤਰ੍ਹਾਂ ਦੇ ਦੋ ਕਲਰ ਦਿਖਾਈ ਗਏ ਆ। ਤਾਂ ਸਿਲਿਕਾ ਜੈਲ ਹੈਗੀ ਆ, ਆਪਸ਼ਨ ਸੀ ਹੈ ਪਹਿਲੇ ਦੀ। ਨਮੀ ਨੂੰ ਟਰਾਂਸਫਾਰਮਰ ਤੇਲ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਬਰੀਥਰ ਵਿੱਚ ਸਿਲਿਕਾ ਜੈਲ ਦੀ ਸਮੱਗਰੀ ਵਰਤੀ ਜਾਂਦੀ ਹੈ। ਸੈਕੰਡ ਕੁਐਸਚਨ ਹੈਗਾ, ਟਰਾਂਸਫਾਰਮਰ ਵਿੱਚ ਕਾਪਰ ਲਾਸ ਕਿਵੇਂ ਪਤਾ ਕੀਤੇ ਜਾਂਦੇ ਹਨ, ਯਾਨੀ ਕਿ ਕਾਪਰ ਲਾਸ ਕਿਸ ਤਰ੍ਹਾਂ ਫਾਈਂਡ ਆਊਟ ਕੀਤੇ ਜਾਂਦੇ ਆ। ਇੱਕ ਟਰਾਂਸਫਾਰਮਰ ਦੀ ਐਫੀਸ਼ੀਐਂਸੀ, ਯਾਨੀ ਕਿ ਉਸ ਦੀ ਨਿਪੁੰਨਤਾ ਪਤਾ ਕਰਨ ਦੇ ਲਈ ਲਾਸਿਸ ਫਾਈਂਡ ਆਊਟ ਕੀਤੇ ਜਾਂਦੇ ਆ ਕਿ ਇਸ ਦੇ ਅੰਦਰ ਕਿੰਨੇ ਲਾਸ ਹੋ ਰਹੇ ਆ, ਕਿਉਂਕਿ ਟਰਾਂਸਫਾਰਮਰ ਇੱਕ ਸਟੇਸ਼ਨਰੀ ਜਿਹੜਾ ਡਿਵਾਈਸ ਹੈਗਾ, ਇਸ ਦੇ ਅੰਦਰ ਘੁੰਮਣ ਵਾਲਾ ਕੋਈ ਪਾਰਟ ਨਹੀਂ ਹੁੰਦਾ। ਤਾਂ ਇਸ ਦੇ ਵਿੱਚ ਜਿਹੜੇ ਲਾਸਿਸ ਆ ਦੋ ਟਾਈਪ ਦੇ ਆ ਜਾਂਦੇ ਆ, ਕਾਪਰ ਲਾਸ ਔਰ ਆਇਰਨ ਲਾਸ। ਤਾਂ ਜਿਹੜੇ ਆਇਰਨ ਲਾਸ ਹੈ ਉਹ ਕੋਰ ਦੇ ਅੰਦਰ ਹੁੰਦੇ ਆ ਔਰ ਕਾਪਰ ਲਾਸ ਵਾਈਂਡਿੰਗ ਦੇ ਅੰਦਰ। ਤਾਂ ਕਾਪਰ ਲਾਸ ਫਾਈਂਡ ਆਊਟ ਕਰਨ ਲਈ ਜਿਸ ਤਰ੍ਹਾਂ ਇਹ ਡਾਇਗਰਾਮ ਦਿਖਾਈ ਗਈ ਹੈ, ਇਸ ਦੇ ਵਿੱਚ ਐਚ ਟੀ ਸਾਈਡ, ਜਿਹੜੀ ਹਾਈ ਟੈਂਸ਼ਨ ਸਾਈਡ ਹੈ, ਉਹ ਸਾਈਡ ਨੂੰ ਜਿਹੜੀ ਸਪਲਾਈ ਦਿੱਤੀ ਜਾਂਦੀ ਹੈ ਔਰ ਜਿਹੜੀ ਐਲ ਟੀ ਸਾਈਡ ਹੈ, ਲੋ ਟੈਂਸ਼ਨ ਸਾਈਡ, ਉਸ ਨੂੰ ਸ਼ਾਰਟ ਕੀਤਾ ਜਾਂਦਾ। ਤਾਂ ਇਸੇ ਦੇ ਆਧਾਰ ਤੇ ਇਸ ਦਾ ਜਿਹੜਾ ਟੈਸਟ ਆ, ਸ਼ਾਰਟ ਸਰਕਟ ਟੈਸਟ ਕਿਹਾ ਜਾਂਦਾ। ਤਾਂ ਇਸ ਸਮੇਂ ਜਿਹੜਾ ਰੇਟਡ ਕਰੰਟ ਦਿੱਤਾ ਜਾਂਦਾ ਉਸ ਨੂੰ ਸ਼ਾਰਟ ਸ਼ਾਰਟ ਹੋਇਆ ਹੋਇਆ, ਤਾਂ ਥੋੜੀ ਵੋਲਟੇਜ ਤੇ ਹੀ ਇਹ ਰੇਟਡ ਕਰੰਟ ਤੇ ਐਂਪੀਅਰ ਮੀਟਰ ਦੱਸਣ ਲੱਗ ਜਾਂਦਾ ਰੀਡਿੰਗ।
ਤਾਂ ਉਸ ਸਮੇਂ ਜਿਹੜੀ ਵਾਟ ਮੀਟਰ ਦੀ ਰੀਡਿੰਗ ਆਉਂਦੀ ਹੈ, ਉਹ ਵਾਟੇਜ ਜਿਹੜੀ ਦੱਸਦਾ ਉਹ ਕਾਪਰ ਲਾਸ ਦੀ ਹੁੰਦੀ ਹੈ। ਕਾਪਰ ਲਾਸ ਦੱਸਦਾ ਕਿੰਨੇ ਵਾਟੇਜ ਦੇ ਹੋ ਰਹੇ ਆ। ਤਾਂ ਇੱਥੇ ਅਸੀਂ ਜਿਹੜਾ ਟਰਾਂਸਫਾਰਮਰ ਵਿੱਚ ਕਾਪਰ ਲਾਸ ਕਿਵੇਂ ਫਾਈਂਡ ਆਊਟ ਕਰਦੇ ਆ? ਤਾਂ A ਦੇ ਵਿੱਚ ratio test, B impulse test, C short circuit test ਲਿਖਿਆ ਹੋਇਆ। ਤਾਂ ਇੱਥੇ C ਜਿਹੜੀ ਆਪਸ਼ਨ ਹੈ ਉਹ ਸਹੀ ਹੈ। ਜਿਹੜੇ ਓਪਨ ਸਰਕਟ ਟੈਸਟ ਹੈ, ਇਸ ਦੇ ਦੁਆਰਾ ਅਸੀਂ ਜਿਹੜੇ ਆਇਰਨ ਲਾਸ ਨਿਕਾਲਦੇ ਹਾਂ, ਲੇਕਿਨ ਪੁੱਛਿਆ ਸਾਡੇ ਤੋਂ ਕਾਪਰ ਲਾਸ ਗਿਆ। Copper loss short circuit test ਦੇ ਦੁਆਰਾ ਫਾਈਂਡ ਆਊਟ ਕੀਤੇ ਜਾਂਦੇ ਆ। ਤੀਸਰਾ ਕੁਐਸਚਨ ਹੈਗਾ, ਪਾਵਰ ਟਰਾਂਸਫਾਰਮਰ ਵਿੱਚ ਐਕਸਪਲੋਜ਼ਨ ਵੈਂਟ ਦਾ ਕੀ ਕੰਮ ਹੈ? ਆਪਸ਼ਨ ਏ ਹੈਗੀ ਆ ਆਇਲ ਰਿਲੀਜ਼ਿੰਗ, ਬੀ ਹੈਗਾ ਹੀਟ ਰਿਲੀਜ਼ਿੰਗ, ਸੀ ਹੈਗਾ ਦਬਾਅ ਰਿਲੀਜ਼ਿੰਗ ਯਾਨੀ ਕਿ ਪ੍ਰੈਸ਼ਰ ਰਿਲੀਜ਼ਿੰਗ ਔਰ ਸੀ ਡੀ ਹੈਗਾ ਨਮੀ ਰਿਲੀਜ਼ਿੰਗ। ਤਾਂ ਇੱਥੇ ਜਿਹੜਾ ਐਕਸਪਲੋਜ਼ਨ ਵੈਂਟ ਹੈ, ਜਿਵੇਂ ਪਹਿਲਾਂ ਡਾਇਗਰਾਮ ਇੱਕ ਦਿਖਾਈ ਸੀ ਫੋਟੋ, ਉਸ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਿਖਾਇਆ ਹੋਇਆ ਪਾਵਰ ਟਰਾਂਸਫਾਰਮਰ ਦੇ ਉੱਪਰ, ਇਹ ਐਕਸਪਲੋਜ਼ਨ ਵੈਂਟ ਹੈ। ਇਹ ਇੱਕ ਸੇਫਟੀ ਜਿਹੜਾ ਸਾਧਨ ਬਣਾਇਆ ਹੋਇਆ ਇਸ ਦਾ, ਜਿਸ ਤਰ੍ਹਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਜਿੱਥੇ ਉਸ ਦੇ ਢੱਕਣ ਦੇ ਉੱਪਰ ਇੱਕ ਹਲਕਾ ਜਿਹਾ ਹੋਲ ਦਿੱਤਾ ਹੁੰਦਾ, ਉਹ ਵੀ ਉਸ ਦਾ ਇੱਕ ਐਕਸਪਲੋਜ਼ਨ ਵੈਂਟ ਹੁੰਦਾ, ਤਾਂ ਕਿ ਜੇ ਪ੍ਰੈਸ਼ਰ ਕਈ ਵਾਰ ਵਿਸਲ ਬਲੌਕ ਹੋ ਜਾਂਦੀ ਹੈ ਤਾਂ ਉਸ ਸਮੇਂ ਪ੍ਰੈਸ਼ਰ ਰਿਲੀਜ਼ ਹੋ ਜਾਵੇ ਤਾਂ ਉਹ ਹਲਕਾ ਜਿਹੜਾ ਪੁਆਇੰਟ ਆ ਉਸ ਦੇ ਵਿੱਚੋਂ ਨਿਕਲ ਜਾਂਦਾ ਔਰ ਪੂਰਾ ਜਿਹੜਾ ਪ੍ਰੈਸ਼ਰ ਕੁੱਕਰ ਹੈ ਉਹ ਫਟਣ ਤੋਂ ਬਚ ਜਾਂਦਾ। ਤਾਂ ਸੇਮ ਉਸੇ ਤਰ੍ਹਾਂ ਜਿਹੜਾ ਇਹ ਟਰਾਂਸਫਾਰਮਰ ਹੈ, ਇਸ ਦੇ ਵਿੱਚੋਂ ਜਦੋਂ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ ਤਾਂ ਉਸ ਸਮੇਂ ਪ੍ਰੈਸ਼ਰ ਰਿਲੀਜ਼ ਕਰਨ ਲਈ, ਟਰਾਂਸਫਾਰਮਰ ਦੀ ਸੇਫਟੀ ਦੇ ਲਈ ਐਕਸਪਲੋਜ਼ਨ ਵੈਂਟ ਹੈ। ਇਸ ਜਗ੍ਹਾ ਦੇ ਉੱਪਰ ਹਲਕਾ ਜਿਹੜਾ ਸੇਫਟੀ ਡਿਵਾਈਸ ਹੈ ਇੱਥੇ ਲੱਗਿਆ ਹੋਇਆ ਔਰ ਇਹ ਫਟ ਜਾਂਦਾ ਤੇ ਇੱਥੋਂ ਦੀ ਜਿਹੜੀ ਗੈਸ ਆ ਉਹ ਰਿਲੀਜ਼ ਹੋ ਜਾਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਕਈ ਵਾਰ ਸ਼ਾਰਟ ਸਰਕਟ ਐਸਾ ਹੋ ਜਾਂਦਾ ਜਿਸ ਦੇ ਕਾਰਨ ਬਹੁਤ ਜ਼ਿਆਦਾ ਹੀਟ ਪ੍ਰੋਡਿਊਸ ਹੋਣ ਕਾਰਨ ਤੇਲ ਇੰਨਾ ਗਰਮ ਹੋ ਜਾਂਦਾ ਕਿ ਬਹੁਤ ਜ਼ਿਆਦਾ ਗੈਸੇਜ ਬਣਦੀ ਹੈ। ਤਾਂ ਉਸ ਸਮੇਂ ਟਰਾਂਸਫਾਰਮਰ ਦੀ ਸੇਫਟੀ ਦੇ ਲਈ ਇਹ ਐਕਸਪਲੋਜ਼ਨ ਵੈਂਟ ਕੰਮ ਕਰਦਾ ਹੈਗਾ। ਤਾਂ ਇੱਥੇ ਜਿਹੜੀ ਆਪਸ਼ਨ ਹੈਗੀ ਹੈ, ਐਕਸਪਲੋਜ਼ਨ ਵੈਂਟ ਦਾ ਕੰਮ ਕੀ ਹੈ? ਦਬਾਅ ਨੂੰ ਰਿਲੀਜ਼ ਕਰਨਾ, ਯਾਨੀ ਕਿ ਪ੍ਰੈਸ਼ਰ ਨੂੰ ਰਿਲੀਜ਼ ਕਰਨਾ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਚੌਥਾ ਕੁਐਸਚਨ ਹੈ, ਪਾਵਰ ਟਰਾਂਸਫਾਰਮਰ ਵਿੱਚ ਬਕਹੋਲਜ਼ਰ ਰਿਲੇ ਦਾ ਕੀ ਕੰਮ ਹੈ? ਆਪਸ਼ਨ ਏ ਹੈ ਉੱਚ ਤਾਪਮਾਨ ਤੋਂ ਸੁਰੱਖਿਆ, ਬੀ ਹੈਗਾ ਨਮੀ ਤੋਂ ਸੁਰੱਖਿਆ, ਸੀ ਹੈਗਾ ਮੇਨ ਟੈਂਕ ਵਿੱਚ ਦਬਾਅ ਤੋਂ ਸੁਰੱਖਿਆ ਔਰ ਡੀ ਹੈਗਾ ਓਵਰਲੋਡਿੰਗ ਅਤੇ ਸ਼ਾਰਟ ਸਰਕਟ ਦੋਨਾਂ ਤੋਂ ਸੁਰੱਖਿਆ। ਤਾਂ ਬਕਹੋਲਜ਼ਰ ਰਿਲੇ ਹੁੰਦੀ ਕੀ ਹੈ? ਇਹ ਪਾਵਰ ਟਰਾਂਸਫਾਰਮਰ ਦੇ ਵਿੱਚ ਹੁੰਦੀ ਹੈ। ਇਹ ਮੇਨ ਟੈਂਕ ਔਰ ਕੰਜ਼ਰਵੇਟਰ ਦੋਨਾਂ ਦੇ ਵਿਚਕਾਰ ਇੱਕ ਛੋਟਾ ਜਿਹਾ ਅੰਤਰ ਲੱਗਿਆ ਹੁੰਦਾ। ਇੱਥੇ ਨਜ਼ਰ ਆ ਰਿਹਾ ਜਿਹੜਾ ਬਕਹੋਲਜ਼ਰ ਰਿਲੇ, ਇੱਕ ਸੇਫਟੀ ਡਿਵਾਈਸ ਹੈ ਇਹ ਵੀ। ਤਾਂ ਇਸ ਨੂੰ ਜੇ ਇੰਟਰਨਲ ਅਸੀਂ ਡਾਇਗਰਾਮ ਦੇਖੀਏ ਤਾਂ ਅੰਦਰ ਇਸ ਤਰ੍ਹਾਂ ਹੁੰਦੇ ਆ, ਦੋ ਫਲੋਟ ਹੁੰਦੇ ਆ ਇਸ ਦੇ ਵਿੱਚ। ਜਿਹੜਾ ਉੱਪਰ ਹੈਗਾ, ਜਦੋਂ ਹਲਕਾ ਜਦੋਂ ਇਸ ਦਾ ਕਰੰਟ ਵਧਣਾ ਸ਼ੁਰੂ ਹੁੰਦਾ ਤਾਂ ਉਸ ਸਮੇਂ ਜਿਹੜਾ ਤੇਲ ਦਾ ਵਹਾਅ ਹੈ ਤੇਜ਼ੀ ਨਾਲ ਜਦੋਂ ਅੱਗੇ ਜਾਂਦਾ, ਤਾਂ ਉਸ ਸਮੇਂ ਜਿਹੜਾ ਇਹ ਪਹਿਲਾ ਫਲੋਟ ਹੈ ਇਹ ਵਰਕ ਕਰਦਾ, ਜਿਹੜਾ ਕਿ ਅਲਾਰਮ ਨੂੰ ਆਪਰੇਟ ਕਰਾਉਂਦਾ ਕਿ ਇਸ ਸਮੇਂ ਸਾਨੂੰ ਜ਼ਰੂਰਤ ਹੈ ਟਰਾਂਸਫਾਰਮਰ ਨੂੰ ਆਫ ਕਰਾਉਣ ਦੀ। ਔਰ ਕਈ ਵਾਰ ਇੰਨਾ ਜ਼ਿਆਦਾ ਜਿਹੜਾ ਸ਼ਾਰਟ ਸਰਕਟ ਦੇ ਕਾਰਨ ਕਰੰਟ ਵੱਧ ਜਾਂਦਾ ਤਾਂ ਉਸ ਸਮੇਂ ਤੇਲ ਦਾ ਜਿਹੜਾ ਵਹਾਅ ਆ ਉਹ ਤੇਜ਼ੀ ਨਾਲ ਜਾਂਦਾ ਮੇਨ ਟੈਂਕ ਤੋਂ ਕੰਜ਼ਰਵੇਟਰ ਵੱਲ ਨੂੰ, ਕਿਉਂਕਿ ਕੰਜ਼ਰਵੇਟਰ ਇੱਕ ਸਪੇਸ ਦਿੱਤੀ ਹੁੰਦੀ ਆ ਜਿਹੜਾ ਤੇਲ ਨੂੰ ਉੱਪਰ ਜਾਣ ਲਈ। ਤਾਂ ਉੱਥੇ ਜਦੋਂ ਨੀਚੇ ਵਾਲਾ ਫਲੋਟ ਫਿਰ ਇਸ ਸਮੇਂ ਕੰਮ ਕਰਦਾ, ਜਿਹੜਾ ਕਿ ਪੂਰੇ ਸਰਕਟ ਨੂੰ ਟ੍ਰਿਪ ਕਰਾ ਦਿੰਦਾ, ਟਰਾਂਸਫਾਰਮਰ ਨੂੰ ਆਫ ਕਰਾ ਦਿੰਦਾ। ਤਾਂ ਇਹ ਜਿਹੜਾ ਹੈਗਾ ਇੱਥੇ ਆਪਸ਼ਨ ਜਿਹੜੀ ਹੈਗੀ ਹੈ ਡੀ ਸਹੀ ਹੈ। ਓਵਰਲੋਡਿੰਗ ਔਰ ਸ਼ਾਰਟ ਸਰਕਟ ਦੋਨਾਂ ਦੀ ਸੁਰੱਖਿਆ ਦੇ ਵਾਸਤੇ ਬਕਹੋਲਜ਼ਰ ਰਿਲੇ ਪਾਵਰ ਟਰਾਂਸਫਾਰਮਰ ਦੇ ਵਿੱਚ ਲਗਾਈ ਜਾਂਦੀ ਹੈ, ਤਾਂ ਆਪਸ਼ਨ ਡੀ ਇਸ ਦੀ ਸਹੀ ਹੈ। ਪੰਜਵਾਂ ਕੁਐਸਚਨ ਪੁੱਛਿਆ ਗਿਆ, ਟਰਾਂਸਫਾਰਮਰ ਦਾ ਕੀ ਨਾਮ ਹੈ ਜਿਹੜਾ ਇੱਥੇ ਪਿਕਚਰ 'ਚ ਦਿਖਾਇਆ ਗਿਆ। ਇੱਥੇ ਆਪਸ਼ਨ ਏ ਹੈਗੀਆਂ ਆਟੋ ਟਰਾਂਸਫਾਰਮਰ, ਬੀ ਹੈਗਾ core type transformer, C shell type transformer ਔਰ ਡੀ ਆਡੀਓ ਫ੍ਰੀਕੁਐਂਸੀ ਟਰਾਂਸਫਾਰਮਰ। ਤਾਂ ਇੱਥੇ ਜਿਹੜਾ ਕੋਰ ਦੇ ਆਧਾਰ ਤੇ ਆ, ਕੋਰ ਦਾ ਇੱਕੋ ਹੀ ਰਾਸਤਾ, ਮੈਗਨੈਟਿਕ ਫੀਲਡ ਦਾ ਜਿਹੜਾ ਰਾਸਤਾ ਇੱਕ ਹੈਗਾ, ਤਾਂ ਇਹ ਕੋਰ ਟਾਈਪ ਦਾ। ਜਿਹੜੇ ਸ਼ੈਲ ਟਾਈਪ ਨੇ ਉਹਨਾਂ ਦੇ ਵਿੱਚ ਦੋ ਰਾਸਤੇ ਹੋ ਜਾਂਦੇ ਆ ਮੈਗਨੈਟਿਕ ਫੀਲਡ ਦੇ, ਉੱਥੇ ਕੋਇਲ ਸੈਂਟਰ ਦੇ ਵਿੱਚ ਆ ਜਾਂਦੀ ਹੈ, ਤਾਂ ਜਿਹੜੀਆਂ ਮੈਗਨੈਟਿਕ ਲਾਈਨ ਹੈ ਉਸਦੇ ਦੋ ਰਾਸਤੇ ਬਣ ਜਾਂਦੇ ਆ, ਇਹ ਆ ਜਾਂਦਾ ਸ਼ੈਲ ਟਾਈਪ। ਤਾਂ ਜਿਹੜਾ ਇਹ ਪੁੱਛਿਆ ਗਿਆ ਇਹ ਕੋਰ ਟਾਈਪ ਟਰਾਂਸਫਾਰਮਰ ਆ, ਜਿਹਦੀ ਕੋਰ ਦੇ ਉੱਪਰ ਇੱਕੋ ਹੀ ਰਾਸਤਾ ਮੈਗਨੈਟਿਕ ਫੀਲਡ ਦਾ ਹੈਗਾ ਔਰ ਬਾਹਰੀ ਜਿਹੜੀਆਂ ਸਾਈਡਾਂ ਤੇ ਜਿਹੜੀ ਪ੍ਰਾਇਮਰੀ ਔਰ ਸੈਕੰਡਰੀ ਵਾਈਂਡਿੰਗ ਕੀਤੀ ਜਾਂਦੀ ਹੈ। ਤਾਂ ਇੱਥੇ ਆਪਸ਼ਨ ਇਸ ਦੀ ਬੀ ਸਹੀ ਹੈ, ਕੋਰ ਟਾਈਪ ਟਰਾਂਸਫਾਰਮਰ ਹੈ ਇਹ ਵਾਲਾ ਜਿਹਦੀ ਪਿਕਚਰ ਦਿਖਾਈ ਗਈ ਹੈ। ਛੇਵਾਂ ਕੁਐਸਚਨ ਹੈ, ਏਸੀ ਸਿੰਗਲ ਫੇਜ਼ ਸਪਲਾਈ ਵਿੱਚ ਨਿਊਟਰਲ ਦਾ ਕੀ ਕੰਮ ਹੁੰਦਾ ਹੈ? ਆਪਸ਼ਨ ਏ ਹੈਗਾ ਕਰੰਟ ਨੂੰ ਵਾਪਸੀ ਦਾ ਰਸਤਾ ਦੇਣਾ, ਬੀ ਹੈਗਾ ਵੋਲਟੇਜ ਸਥਿਰ ਰੱਖਣਾ, ਸੀ ਹੈਗਾ ਵਾਇਰਿੰਗ ਵਿੱਚ ਵੋਲਟੇਜ ਡ੍ਰੌਪ ਘਟਾਉਣਾ ਔਰ ਡੀ ਹੈਗਾ ਲੋਡ ਕਰੰਟ ਨੂੰ ਸਥਿਰ ਰੱਖਣਾ ਹੈ। ਤਾਂ ਜਿਹੜਾ ਸਿੰਗਲ ਫੇਜ਼ ਸਪਲਾਈ ਦੇ ਵਿੱਚ ਅਸੀਂ ਇੱਕ ਫੇਜ਼ ਔਰ ਨਿਊਟਰਲ ਵਾਇਰ ਵਰਤਦੇ ਹੈਗੇ ਆ ਕਿਸੇ ਵੀ ਅਪਲਾਇੰਸਸ ਨੂੰ ਸਪਲਾਈ ਦੇਣ ਦੇ ਲਈ, ਔਰ ਜਿਹੜੀ ਨਿਊਟਰਲ ਆ ਉਹ ਕਰੰਟ ਦਾ ਵਾਪਸੀ ਦਾ ਰਸਤਾ ਦੇਣ ਦਾ ਕੰਮ ਕਰਦਾ। ਤਾਂ ਇਸ ਦੀ ਆਪਸ਼ਨ ਏ ਸਹੀ ਹੈ ਛੇਵੇਂ ਦੀ। ਸੱਤਵਾਂ ਕੁਐਸਚਨ ਹੈ, ਜੇਕਰ ਸਿੰਗਲ ਫੇਜ਼ ਪੰਪ ਮੋਟਰ ਬਹੁਤ ਹੌਲੀ ਸਪੀਡ ਨਾਲ ਚੱਲ ਰਹੀ ਹੋਵੇ ਤਾਂ ਕੀ ਨੁਕਸ ਹੋਵੇਗਾ? ਆਪਸ਼ਨ ਏ ਹੈ ਖਰਾਬ ਕਪੈਸਿਟਰ, ਬੀ ਹੈਗਾ ਸਟਾਰਟਿੰਗ ਵਾਈਂਡਿੰਗ ਓਪਨ ਹੋਣਾ ਹੈ, ਸੀ ਸਟਾਰਟਿੰਗ ਵਾਈਂਡਿੰਗ ਸ਼ਾਰਟ ਔਰ ਡੀ ਹੈਗਾ ਰਨਿੰਗ ਵਾਈਂਡਿੰਗ ਸ਼ਾਰਟ ਹੋਣਾ। ਤਾਂ ਇੱਥੇ ਕੀ ਹੈ ਕਿ ਕੋਈ ਵੀ ਜਿਹੜੀ ਸਿੰਗਲ ਫੇਜ਼ ਦੀ ਮੋਟਰ ਹੈ ਉਸ ਦੇ ਵਿੱਚ ਰਨਿੰਗ ਔਰ ਸਟਾਰਟਿੰਗ ਵਾਈਂਡਿੰਗ ਆ ਜਾਂਦੀਆਂ, ਜਿਸ ਦੇ ਵਿੱਚ ਕਪੈਸਿਟਰ ਦਾ ਕੰਮ ਹੁੰਦਾ ਸਟਾਰਟਿੰਗ ਵਾਈਂਡਿੰਗ ਦੇ ਕਰੰਟ ਨੂੰ ਐਡਵਾਂਸ ਕਰਨਾ। ਤਾਂ ਉਸ ਦੇ ਵਿੱਚ ਜਦੋਂ ਕਪੈਸਿਟਰ ਵੀਕ ਹੋ ਜਾਂਦਾ, ਕਪੈਸਿਟਰ ਖਰਾਬ ਹੋ ਜਾਂਦਾ, ਤਾਂ ਦੋਨਾਂ ਦਾ ਐਂਗਲ ਘਟ ਜਾਂਦਾ, ਜਿਹੜਾ ਦੋਨੋਂ ਦੇ ਮੈਗਨੇਟ ਦਾ ਰਨਿੰਗ ਔਰ ਸਟਾਰਟਿੰਗ ਵਾਈਂਡਿੰਗ ਦੇ। ਤਾਂ ਜਦੋਂ ਘਟ ਜਾਂਦਾ ਇਹਨਾਂ ਦਾ ਐਂਗਲ ਤਾਂ ਸਪੀਡ ਘਟ ਜਾਂਦੀ ਹੈ। ਤਾਂ ਉਸ ਸਮੇਂ ਖਰਾਬ ਕਪੈਸਿਟਰ ਹੈ ਉਸ ਨੂੰ ਅਸੀਂ ਜਦੋਂ ਚੇਂਜ ਕਰਕੇ ਨਵਾਂ ਲਗਾ ਦਿੰਦੇ ਹਾਂ ਤਾਂ ਜਿਹੜਾ ਐਂਗਲ ਘਟਿਆ ਸੀ ਫੇਜ਼ ਔਰ ਨਿਊਟਰਲ ਦੇ ਮੈਗਨੇਟ ਦਾ ਉਹ ਚੇਂਜ ਹੋ ਜਾਂਦਾ, ਵੱਧ ਜਾਂਦਾ, ਤਾਂ ਸਪੀਡ ਸਾਨੂੰ ਸਹੀ ਮਿਲਣ ਲੱਗ ਜਾਂਦੀ ਹੈ। ਤਾਂ ਇੱਥੇ ਕੀ ਪੁੱਛਿਆ, ਹੌਲੀ ਸਪੀਡ ਦਾ ਕਾਰਨ ਪੁੱਛਿਆ, ਤਾਂ ਇਸ ਦਾ ਜਿਹੜੀ ਆਪਸ਼ਨ ਹੈ ਇਹ ਆ ਖਰਾਬ ਕਪੈਸਿਟਰ।
ਅੱਠਵਾਂ ਕੁਐਸਚਨ ਆ, ਫਲੂਇਡ ਫ੍ਰਿਕਸ਼ਨ ਡੈਂਪਿੰਗ ਦੀ ਵਰਤੋਂ ਵਾਲੇ ਇੰਸਟਰੂਮੈਂਟ ਨੂੰ ਸਹੀ ਰੀਡਿੰਗ ਲੈਣ ਲਈ ਕਿਸ ਪੋਜੀਸ਼ਨ ਵਿੱਚ ਰੱਖਿਆ ਜਾਂਦਾ ਹੈ? ਜਿਹੜੇ ਮੇਜ਼ਰਿੰਗ ਇੰਸਟਰੂਮੈਂਟ ਨੇ, ਉਹਨਾਂ ਦੇ ਵਿੱਚ ਇੱਕ ਡਿਫਲੈਕਟਿੰਗ ਟਾਰਕ ਹੁੰਦਾ ਜਿਹੜਾ ਨੀਡਲ ਨੂੰ ਜ਼ੀਰੋ ਤੋਂ ਉਸ ਦੀ ਪੋਜੀਸ਼ਨ ਤੱਕ ਲੈ ਕੇ ਜਾਂਦਾ, ਜਿੰਨੀ ਉਹ ਕੁਆਂਟੀਟੀ ਮੇਜ਼ਰ ਕਰਨੀ ਹੈ, ਔਰ ਦੂਸਰਾ ਉਹਨੂੰ ਵਾਪਸ ਜ਼ੀਰੋ ਵੱਲ ਲੈ ਕੇ ਆਉਣ ਲਈ ਕੰਟਰੋਲਿੰਗ ਟਾਰਕ ਹੁੰਦਾ, ਉਸ ਨੂੰ ਕੰਟਰੋਲ ਕਰਨ ਲਈ ਨੀਡਲ ਨੂੰ। ਤਾਂ ਦੋਨਾਂ ਦੇ ਫੋਰਸ ਦੇ ਕਾਰਨ ਜਦੋਂ ਸਹੀ ਰੀਡਿੰਗ ਨਹੀਂ ਕਈ ਵਾਰ ਮਿਲ ਪਾਉਂਦੀ, ਤਾਂ ਨੀਡਲ ਜਿਹੜੀ ਆ ਉਹ ਵਾਈਬ੍ਰੇਟ ਕਰਦੀ ਰਹਿੰਦੀ ਹੈ, ਸੂਈ ਇਸ ਤਰ੍ਹਾਂ ਹਿਲਦੀ ਰਹਿੰਦੀ ਹੈ, ਕਾਫੀ ਦੇਰ ਤੋਂ ਬਾਅਦ 'ਚੋਂ ਇੱਕ ਸਥਿਰ ਹੁੰਦੀ ਹੈ ਪੋਜੀਸ਼ਨ ਤੇ। ਤਾਂ ਸਹੀ ਰੀਡਿੰਗ ਲੈਣ ਲਈ ਸਾਨੂੰ ਡੈਂਪਿੰਗ ਕਰਨੀ ਪੈਂਦੀ ਹੈ। ਡੈਂਪਿੰਗ ਅਲੱਗ-ਅਲੱਗ ਟਾਈਪ ਦੀ ਹੈ, ਏਅਰ, ਐਡੀ ਕਰੰਟ ਡੈਂਪਿੰਗ ਔਰ ਫਲੂਇਡ ਫ੍ਰਿਕਸ਼ਨ ਟਾਈਪ। ਜਿਵੇਂ ਫਲੂਇਡ ਦੇ ਅੰਦਰ ਰੱਖੀ ਗਈ ਹੈ, ਇਸ ਦੇ ਵਿੱਚ ਜਿਸ ਤਰ੍ਹਾਂ ਇਹ ਪੰਖੜੀ ਟਾਈਪ ਹੈ, ਤਾਂ ਜਦੋਂ ਰੋਟੇਟ ਹੁੰਦਾ ਤਾਂ ਆਇਲ ਦੇ ਅੰਦਰ ਇਸ ਨੂੰ ਫ੍ਰਿਕਸ਼ਨ ਮਿਲਦੀ ਹੈਗੀ ਹੈ। ਤਾਂ ਇਹ ਜਿਹੜੇ ਹੈਗੇ ਆ, ਸਹੀ ਰੀਡਿੰਗ ਸਾਨੂੰ ਸਥਿਰ ਮਿਲੇ, ਜਿਹੜੀ ਸੂਈ ਹੈਗੀ ਆ ਮੀਟਰ ਦੀ ਉਹ ਸਹੀ ਜਗ੍ਹਾ ਤੇ ਜਾ ਕੇ ਰੁਕੇ, ਉਹ ਇਸ ਵਾਸਤੇ ਜਿਹੜੀ ਫਲੂਇਡ ਫ੍ਰਿਕਸ਼ਨ ਜਿਹੜੀ ਡੈਂਪਿੰਗ ਵਾਲੇ ਇੰਸਟਰੂਮੈਂਟ ਹੈ, ਉਹਨਾਂ ਨੂੰ ਵਰਟੀਕਲ ਪੋਜੀਸ਼ਨ 'ਚ ਖੜ੍ਹੇ ਰੁੱਖ ਰੱਖਿਆ ਜਾਂਦਾ। ਤਾਂ ਇੱਥੇ ਜਿਹੜੀ ਪੋਜੀਸ਼ਨ ਹੈਗੀ ਆ ਉਹ ਬੀ ਆਪਸ਼ਨ ਹੈ, ਵਰਟੀਕਲ ਪੋਜੀਸ਼ਨ ਇਸ ਦੀ ਸਹੀ ਹੈ। ਨੌਵਾਂ ਕੁਐਸਚਨ ਹੈ, ਇਲੈਕਟ੍ਰੋ ਡਾਇਨਮੋ ਟਾਈਪ ਇੰਸਟਰੂਮੈਂਟ ਕਿਹੜੀ ਮਾਤਰਾ ਮਾਪਣ ਦੇ ਲਈ ਵਰਤੇ ਜਾਂਦੇ ਹਨ? ਏ ਹੈਗਾ current, B voltage, C resistance ਔਰ ਡੀ ਹੈਗਾ ਪਾਵਰ। ਤਾਂ ਜਿਹੜੇ ਇਲੈਕਟ੍ਰੋ ਡਾਇਨਮੋ ਟਾਈਪ ਦੇ ਇੰਸਟਰੂਮੈਂਟ ਹੈਗੇ ਆ, ਉਹ ਪਾਵਰ ਮੇਜ਼ਰ ਕਰਨ ਦੇ ਲਈ ਇਸ ਤਰ੍ਹਾਂ ਦੇ ਇੰਸਟਰੂਮੈਂਟ ਵਰਤੇ ਜਾਂਦੇ ਆ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ। ਦਸਵਾਂ ਕੁਐਸਚਨ ਹੈ, ਬਿਜਲੀ ਇਕਾਈਆਂ ਨੂੰ ਮਾਪਣ ਵਾਲੇ ਯੰਤਰਾਂ ਵਿੱਚ ਸਪਰਿੰਗ ਕੰਟਰੋਲ ਕਿਸ ਧਾਤ ਦਾ ਬਣਿਆ ਹੁੰਦਾ ਹੈ? ਤਾਂ ਜਿਹੜੀਆਂ ਅਸੀਂ ਇਲੈਕਟ੍ਰੀਕਲ ਕੁਆਂਟੀਟੀਜ਼ ਮੇਜ਼ਰ ਕਰਦੇ ਹਾਂ, ਚਾਹੇ ਉਹ ਕਰੰਟ ਆ, ਵੋਲਟੇਜ ਆ ਜਾਂ ਪਾਵਰ ਹੈਗੀ ਆ, ਤਾਂ ਉੱਥੇ ਜਿਹੜੀ ਨੀਡਲ ਨੂੰ ਵਾਪਸ ਜ਼ੀਰੋ ਤੇ ਲੈ ਕੇ ਆਉਣ ਵਾਸਤੇ ਸਪਰਿੰਗ ਕੰਟਰੋਲ ਵਰਤਿਆ ਜਾਂਦਾ। ਤਾਂ ਜਿਹੜਾ ਸਪਰਿੰਗ ਹੈਗਾ ਉਹ ਮੀਟਰ ਦੇ ਅੰਦਰ ਉਸ ਨੂੰ ਕੰਟਰੋਲਿੰਗ ਟਾਰਕ ਪਲੱਸ ਕੋਇਲ ਨੂੰ ਸਪਲਾਈ ਦੇਣ ਦੇ ਲਈ ਵੀ ਵਰਤਿਆ ਜਾਂਦਾ ਹੈਗਾ। ਔਰ ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈਗੀ ਆ ਜਿਹੜੀ ਪੁੱਛੀ ਗਈ ਆ, ਕਿਸ ਮੈਟਲ ਦਾ ਬਣਿਆ ਹੁੰਦਾ? ਆਪਸ਼ਨ ਏ ਹੈਗਾ steel, B silver, C tin copper ਔਰ ਡੀ ਫਾਸਫੋਰਸ ਬ੍ਰੌਂਜ਼। ਤਾਂ ਜਿਹੜਾ ਫਾਸਫੋਰਸ ਬ੍ਰੌਂਜ਼ ਦੇ ਜਿਹੜੇ ਸਪਰਿੰਗ ਬਣਾਏ ਜਾਂਦੇ ਆ, ਆਪਸ਼ਨ ਇਸ ਦੀ ਡੀ ਸਹੀ ਹੈ। ਇਸ ਦੇ ਉੱਪਰ ਜਿਹੜਾ ਮਕੈਨੀਕਲ ਪਾਵਰ ਲੱਗਦੀ ਹੈ, ਖਿਚਾਅ ਲੱਗਦਾ, ਤਾਂ ਉਸ ਦਾ ਕੋਈ ਇਫੈਕਟ ਨਹੀਂ ਪੈਂਦਾ ਔਰ ਨਾ ਹੀ ਕਰੰਟ ਫਲੋ ਕਰਨ ਨਾਲ, ਜਿਹੜਾ ਕਿ ਅਸੀਂ ਉਸ ਦੀ ਕੋਇਲ ਨੂੰ ਸਪਲਾਈ ਸਪਰਿੰਗ ਦੇ ਥਰੂ ਹੀ ਦੇ ਦਿੰਦੇ ਆ, ਤਾਂ ਉਸ ਦੇ ਕਰੰਟ ਦੇ ਨਾਲ ਜਿਹੜਾ ਟੈਂਪਰੇਚਰ ਦਾ ਇਫੈਕਟ ਪੈਂਦਾ, ਉਸ ਦੇ ਉੱਪਰ ਵੀ ਕੋਈ ਇਸ ਮੈਟਲ ਤੇ ਫਰਕ ਨਹੀਂ ਪੈਂਦਾ। ਇਸ ਕਰਕੇ ਅਸੀਂ ਫਾਸਫੋਰਸ ਬ੍ਰੌਂਜ਼ ਦੇ ਸਪਰਿੰਗ ਵਰਤਦੇ ਹੈਗੇ ਆ ਇਲੈਕਟ੍ਰੀਕਲ ਕੁਆਂਟੀਟੀਜ਼ ਮੇਜ਼ਰ ਕਰਨ ਵਾਲੇ ਇੰਸਟਰੂਮੈਂਟ ਦੇ ਵਿੱਚ। ਗਿਆਰ੍ਹਵਾਂ ਕੁਐਸਚਨ ਹੈ, ਹੇਠ ਦਿੱਤਿਆਂ ਵਿੱਚੋਂ ਕਿਹੜਾ ਕੋਲਡ ਕੈਥੋਡ ਲੈਂਪ ਹੈ? ਤਾਂ A option halogen lamp, B neon sign lamp, C fluorescent lamp ਔਰ ਡੀ ਮਰਕਰੀ ਵੈਪਰ ਲੈਂਪ। ਤਾਂ ਇਹਨਾਂ ਦੇ ਵਿੱਚੋਂ ਜਿਹੜੀ ਬੀ ਆਪਸ਼ਨ ਹੈ, ਉਹ ਨਿਓਨ ਸਾਈਨ ਜਿਹੜੇ ਲੈਂਪ ਹੈਗੇ ਆ, ਉਹ ਕੋਲਡ ਕੈਥੋਡ ਲੈਂਪ ਹੈਗੇ ਆ। ਗਿਆਰ੍ਹਵੇਂ ਦੀ ਆਪਸ਼ਨ ਬੀ ਸਹੀ ਹੈ।
ਬਾਰ੍ਹਵਾਂ ਕੁਐਸਚਨ ਹੈਗਾ, ਫਿਲਾਮੈਂਟ ਦੇ ਲੈਂਪ ਦਾ ਵਰਕਿੰਗ ਟੈਂਪਰੇਚਰ ਕੀ ਹੁੰਦਾ ਹੈ? ਤਾਂ ਆਪਸ਼ਨ ਏ ਹੈਗਾ ਪੰਦਰਾਂ ਸੌ ਡਿਗਰੀ ਸੈਲਸੀਅਸ, ਬੀ ਹੈਗਾ ਅਠਾਰਾਂ ਸੌ ਡਿਗਰੀ ਸੈਲਸੀਅਸ, ਸੀ ਹੈਗਾ ਦੋ ਹਜ਼ਾਰ ਡਿਗਰੀ ਸੈਲਸੀਅਸ ਔਰ ਡੀ ਹੈਗਾ ਤੇਈ ਸੌ ਡਿਗਰੀ ਸੈਲਸੀਅਸ। ਤਾਂ ਜਿਹੜੇ ਫਿਲਾਮੈਂਟ ਵਾਲੇ ਲੈਂਪ ਆ, ਜਿਹੜੇ ਅਸੀਂ ਕੱਚ ਦੇ ਲੈਂਪ ਯੂਜ਼ ਕਰਦੇ ਹਾਂ ਸੌ ਵਾਟ, ਦੋ ਸੌ ਵਾਟ, ਉਸ ਦਾ ਜਿਹੜਾ ਫਿਲਾਮੈਂਟ ਹੈਗਾ, ਉਸ ਦਾ ਜਿਹੜਾ ਵਰਕਿੰਗ ਟੈਂਪਰੇਚਰ ਆ, ਉਹ ਤੇਈ ਸੌ ਡਿਗਰੀ ਸੈਲਸੀਅਸ ਹੈਗਾ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ। ਤੇਰ੍ਹਵਾਂ ਕੁਐਸਚਨ ਹੈਗਾ, ਲਿਊਮੀਨਸ ਇੰਟੈਂਸਿਟੀ ਦਾ ਐਸ ਆਈ ਯੂਨਿਟ ਕੀ ਹੈ? ਤਾਂ ਆਪਸ਼ਨ ਏ ਹੈਗਾ lux, B lumen, C candela, D volt। ਤਾਂ ਇਸ ਦੀ ਜਿਹੜੀ ਲਿਊਮੀਨਸ ਇੰਟੈਂਸਿਟੀ ਦਾ ਐਸ ਆਈ ਯੂਨਿਟ ਹੈ, ਉਹ ਕੈਂਡੇਲਾ ਹੈ। ਆਪਸ਼ਨ ਇਸ ਦੀ ਸੀ ਸਹੀ ਹੈ। ਚੌਦਵਾਂ ਕੁਐਸਚਨ ਹੈ, ਫਿਊਜ਼ ਕਿਸ ਕਿਸਮ ਦੀ ਅਸੈਸਰੀਜ਼ ਹੈ? ਆਪਸ਼ਨ ਏ ਹੈਗਾ ਕੰਟਰੋਲਿੰਗ, ਬੀ ਹੈਗਾ ਹੋਲਡਿੰਗ, ਸੀ ਹੈਗਾ ਸੁਰੱਖਿਆ ਔਰ ਡੀ ਹੈਗਾ ਆਊਟਲੈਟ। ਤਾਂ ਇਹਦੇ ਵਿੱਚੋਂ ਜਿਹੜੀ ਇਹ ਇੱਕ ਵਾਇਰਿੰਗ ਦਾ ਇੱਕ ਪਾਰਟ ਹੈਗਾ ਫਿਊਜ਼, ਜਿਸ ਦੀ ਵਰਤੋਂ ਅਸੀਂ ਸੁਰੱਖਿਆ ਦੇ ਲਈ ਸੁਰੱਖਿਆ ਦੇ ਲਈ ਕਰਦੇ ਹਾਂ, ਚਾਹੇ ਉਹ ਅਪਲਾਇੰਸਿਸ ਹੈ, ਚਾਹੇ ਉਹ ਮਸ਼ੀਨ ਹੈ ਜਾਂ ਵਾਇਰਿੰਗ ਹੈ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ, ਫਿਊਜ਼ ਇੱਕ ਸੁਰੱਖਿਆ ਕਿਸਮ ਦੀ ਅਸੈਸਰੀ ਹੈ। ਪੰਦਰਵਾਂ ਕੁਐਸਚਨ ਹੈ, ਇੱਥੇ ਇੱਕ ਸਾਈਨ ਦਿੱਤਾ ਗਿਆ, ਇਸ ਦੇ ਬਾਰੇ ਪੁੱਛਿਆ ਇਹ ਕਿਹੜੇ ਸਟਾਰਟਰ ਦਾ ਚਿੰਨ੍ਹ ਹੈ, ਯਾਨੀ ਕਿ ਇਹ ਕਿਹੜੇ ਸਟਾਰਟਰ ਦਾ ਸਿੰਬਲ ਹੈਗਾ। Option A star delta starter, B resistance type starter, C D O L direct online starter, D ਹੈਗਾ ਆਟੋ ਟਰਾਂਸਫਾਰਮਰ ਸਟਾਰਟਰ। ਤਾਂ ਇੱਥੇ ਜਿਹੜਾ ਇਹ ਬਾਕਸ ਇਸ ਤਰ੍ਹਾਂ ਬਣਿਆ, ਇਹ ਸਟਾਰਟਰ ਦੀ ਸਾਈਨ ਹੈ ਔਰ ਉਸ ਦੇ ਅੰਦਰ ਜਿਹੜਾ ਹੈਗਾ ਉਹ ਡੈਲਟਾ ਔਰ ਵਿੱਚ ਉਸ ਦੇ ਸਟਾਰ ਦਿਖਾਇਆ ਗਿਆ। ਤਾਂ ਇਹ ਜਿਹੜਾ ਸਾਈਨ ਹੈਗਾ, ਇਹ ਸਿੰਬਲ ਹੈ, ਉਹ ਸਟਾਰ ਡੈਲਟਾ ਸਟਾਰਟਰ ਦਾ। ਤਾਂ ਪੰਦਰਵੇਂ ਦੀ ਆਪਸ਼ਨ ਏ ਸਹੀ ਹੈ, ਸਟਾਰ ਡੈਲਟਾ ਸਟਾਰਟਰ ਦਾ ਸਿੰਬਲ ਹੈ ਇਹ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.